Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਖੜ੍ਹੇ ਹਾਂ ਜੀ ਪਿੰਡ ਜਾਗੋਵਾਲ, ਜਿੱਥੇ ਅੱਜ ਕ੍ਰਿਸਮਸ ਤਿਉਹਾਰ ਤੇ ਜਿਹੜਾ ਉਹ ਲੰਗਰ ਜਿਹੜਾ ਲਗਾਇਆ ਗਿਆ। ਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ, Nahar punjabi vlogs ਵੱਲੋਂ ਸਾਰਿਆਂ ਨੂੰ ਹੈਪੀ ਕ੍ਰਿਸਮਸ। ਤੇ ਦੇਖੋ ਲਾਈਵ ਕਿ ਅੱਜ ਪੂਰੀ ਸ਼ਿੱਦਤ ਦੇ ਨਾਲ, ਪੂਰੀ ਜਿਹੜੀ ਆ ਖੁਸ਼ੀ ਦੇ ਨਾਲ ਜਿਹੜਾ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾ ਰਿਹਾ। ਇਸ ਮੌਕੇ ਤੇ ਪਿੰਡ ਜਾਗੋਵਾਲ ਦੀ ਜਿਹੜੀ ਕਲੀਸਿਆ ਵੱਲੋਂ ਜਿਹੜਾ ਵਾ ਉਹ ਜਿਹੜਾ ਵਾ ਲੰਗਰ ਲਗਾਇਆ ਗਿਆ। ਦੇਖੋ ਮੌਜੂਦ ਮੌਕੇ ਤੇ ਜਿਹੜੇ ਆ ਉਹ ਸੇਵਾ ਕਰਦੇ ਹੋਏ ਇਹ ਸੇਵਾਦਾਰ ਇਸ ਮੌਕੇ ਤੇ ਦੇਖੋ ਲਾਈਵ।
ਸਾਡੇ ਡਾਕਟਰ ਸਾਹਿਬ ਪਹੁੰਚ ਗਏ ਸਾਡੇ ਕੋਲ, ਪ੍ਰੈਸ ਰਿਪੋਰਟਰ ਪਿੰਡ ਕਠਾਣਿਆਂ ਤੋਂ ਜਾਗੋਵਾਲ। ਠੀਕ ਹੈ ਜੀ। ਆ ਸਾਰੇ ਇੱਧਰ ਬੀਬੀਆਂ ਵੱਲ, ਭੈਣਾਂ ਵੱਲ, ਸਾਰੇ ਬਾਹਰੋਂ।
ਆਉਂਦੇ ਜਾਂਦੇ ਰਾਹੀਆਂ ਨੂੰ ਖਿਲਾਰ ਕੇ ਜਿਹੜੀ ਆ ਉਹ ਲੰਗਰ ਦੀ ਸੇਵਾ ਕੀਤੀ ਜਾ ਰਹੀ ਆ। ਅੱਜ ਦੇ ਦਿਨ ਪ੍ਰਭੂ ਯਿਸੂ ਮਸੀਹ ਦਾ ਜੋ ਜਨਮ ਹੋਇਆ ਸੀ, ਉਹਦੀ ਖੁਸ਼ੀ ਦੇ ਵਿੱਚ ਅੱਜ ਪੂਰੇ ਸੰਸਾਰ ਦੇ ਵਿੱਚ ਜਿਹੜਾ ਉਹ ਤਿਉਹਾਰ ਮਨਾਇਆ ਜਾ ਰਿਹਾ। ਲੋਕ ਪੰਗਤਾਂ 'ਚ ਬਹਿ ਕੇ ਲੰਗਰ ਛਕਦੇ ਹੋਏ ਦੇਖੋ ਲਾਈਵ। ਅਸੀਂ ਹੁਣ ਗੱਲ ਕਰਾਂਗੇ ਬੱਬੂ ਮਸੀਹ ਜੀ ਨਾਲ ਕਿ ਉਹ ਇਹ ਲੋਕਾਂ ਨੂੰ ਕੀ ਸੰਦੇਸ਼ ਇਸ ਮੌਕੇ ਦੇਣਾ ਚਾਹੁੰਦੇ ਨੇ।
ਸਾਰੇ ਵੀਰ ਭਰਾਵਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਸਲਾਮ, ਜੈ ਮਸੀਹ ਦੀ। ਮੈਂ ਪਰਮੇਸ਼ਰ ਦਾ ਧੰਨਵਾਦ ਕਰਨਾ ਜੋ 24 ਦਸੰਬਰ ਸਾਡੇ ਪਿੰਡ ਜਾਗੋਵਾਲ ਬੇਟ ਵਿੱਚ ਪਰਮੇਸ਼ਰ ਨੇ ਦਿੱਤਾ ਵਾ। ਇਹ ਸਾਰਿਆਂ ਵਾਸਤੇ ਬੜਾ ਬਰਕਤ ਦਾ ਬਾਇਸ ਹੋਵੇ ਔਰ ਆਉਣ ਵਾਲੇ ਸਾਲ ਵਿੱਚ ਵੀ, 2025 ਵਿੱਚ ਵੀ ਪਰਮੇਸ਼ਰ ਇਹਨਾਂ ਨੂੰ ਸਹੀ ਸਲਾਮਤ ਰੱਖੇ ਔਰ ਇੱਦਾਂ ਲੰਗਰ, ਇਹ ਸਾਰਾ ਪਿਆਰ ਸਤਿਕਾਰ ਇਹ ਚੱਲਦਾ ਰਹੇ। ਸਾਡੇ ਜਾਗੋਵਾਲ ਪੰਚਾਇਤ ਸਾਹਿਬ, ਆਪਣੇ ਸਰਪੰਚ ਸਾਹਿਬ ਜਿਹੜੇ ਮੌਕੇ ਦੇ ਵਾਰਸ ਮਸੀਹ, ਉਹਨਾਂ ਦੇ ਨਾਲ ਜਿਹੜੇ ਸਾਡੇ ਅਜ਼ੀਜ਼ ਭੈਣ ਭਰਾ ਵਾ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਡਾਕਟਰ ਸਾਹਿਬ ਸਭਾ, ਡਾਕਟਰ ਸਵਰਨ ਜੀ ਜਿਹੜੇ ਪਿੰਡ ਕਠਾਣਿਆਂ ਤੋਂ ਪ੍ਰੈਸ ਰਿਪੋਰਟਰ ਸਾਡੇ ਕੋਲ ਇਹ ਪਹੁੰਚ ਗਏ ਨੇ। ਅਸੀਂ ਇਹਨਾਂ ਵਾਸਤੇ ਵੀ ਦੁਆ ਕਰਨੇ, ਯਿਸੂ ਮਸੀਹ ਇਹਨਾਂ ਨੂੰ ਬੁਲੰਦੀਆਂ ਤੇ ਔਰ ਇਹਨਾਂ ਦੇ ਪੂਰੇ ਕਾਰੋਬਾਰ ਵਿੱਚ ਇਹਨਾਂ ਦੀ ਖੁਦਾ ਮਦਦ ਕਰੇ ਔਰ ਇਹਨਾਂ ਦੇ ਉੱਤੇ ਕਿਰਪਾ ਕਰੇ। ਸਾਰਿਆਂ ਨੂੰ ਜੈ ਮਸੀਹ ਦੀ, ਸਲਾਮ।
ਇਹ ਸਨ ਬੱਬੂ ਜੀ, ਜਿਨ੍ਹਾਂ ਨੇ ਬੜਾ ਸੋਹਣਾ ਜਿਹੜਾ ਵਾ ਇਸ ਮੌਕੇ ਤੇ ਸੰਦੇਸ਼ ਦਿੱਤਾ ਕਿ ਸਾਰਿਆਂ ਨੂੰ ਮਿਲ ਕੇ ਇਹ ਕੰਮ ਕਰਨੇ ਚਾਹੀਦੇ ਹਨ, ਕਿਉਂਕਿ ਜੇ ਸਾਡੇ 'ਚ ਪਿਆਰ ਆ ਤਾਂ ਸਭ ਕੁਝ ਆ, ਜੇਕਰ ਪਿਆਰ ਨਹੀਂ ਤਾਂ ਕੁਛ ਨਹੀਂ ਆ, ਕਿਉਂਕਿ ਸਾਡੇ ਪ੍ਰਭੂ ਦਾ ਸੰਦੇਸ਼ ਹੀ ਆ ਕਿ ਹਰ ਇੱਕ ਨਾਲ ਪਿਆਰ ਕਰੋ ਤੇ ਮਿਲ ਜੁਲ ਕੇ ਰਹੋ। ਤੇ ਹੁਣ ਅਸੀਂ ਗੱਲ ਕਰਾਂਗੇ ਸਰਪੰਚ ਸਾਹਿਬ ਦੇ ਨਾਲ, ਸਰਪੰਚ ਵਾਰਸ ਮਸੀਹ ਜੀ ਨਾਲ, ਕਿ ਇਸ ਪਵਿੱਤਰ ਦਿਹਾੜੇ ਤੇ ਉਹ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਨੇ।
ਹੈਲੋ, ਹਾਲੇਲੂਇਆ। ਇਹ ਪਰਮੇਸ਼ਰ ਦਾ ਜੋ ਜਿੰਨੀ ਵੀ ਸੰਗਤ ਆ, ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦੀ ਦਿੰਦੇ ਆ। ਬਹੁਤ ਬਹੁਤ ਧੰਨਵਾਦ ਤੇ ਸ਼ੁਕਰਗੁਜ਼ਾਰੀ ਕਰਦੇ ਆ ਪ੍ਰਭੂ ਇਹਨਾਂ ਦਾ। ਇਹਨਾਂ ਬਹੁਤ ਬਹੁਤ ਤਕੜੇ ਹੋ ਕੇ ਪਰਮੇਸ਼ਰ ਦਾ ਦਿਹਾੜਾ ਮਨਾਉਣ ਨੂੰ ਮਨਾ ਰਹੇ ਆ। ਹਾਲੇਲੂਇਆ।
ਇਹ ਸਨ ਸਰਪੰਚ ਸਾਹਿਬ, ਜਿਨ੍ਹਾਂ ਨੇ ਬੜਾ ਸੋਹਣਾ ਆਖਿਆ। ਤੇ ਆਓ ਆਪਾਂ ਅੱਜ ਇਸ ਪ੍ਰਣ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿਆਰ ਮੁਹੱਬਤ ਦੇ ਨਾਲ ਇਸ ਤਰ੍ਹਾਂ ਆਪਣੇ ਤਿਉਹਾਰ ਮਨਾਉਂਦੇ ਰਹੀਏ। ਦੇਖੋ ਲਾਈਵ ਸੰਗਤ ਜਿਹੜੀ ਆ ਉਹ ਕਰਦੀ ਹੋਈ ਆ। ਇਹ ਨੇ ਸ਼ਾਂਤੀ ਦਾ ਸੰਦੇਸ਼ ਜੋ ਸਰਪੰਚ ਸਾਹਿਬ ਇੱਕ ਲੇਲੇ ਦੇ ਥਰੂ ਦੇ ਰਹੇ ਨੇ, ਤੇ ਇਹਨਾਂ ਨਾਲ ਬੱਬੂ ਮਸੀਹ ਜੀ ਤੇ ਬਾਕੀ ਪਿੰਡ ਦੇ ਸੱਜਣ। ਦੇਖੋ ਲਾਈਵ। ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।